ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇੱਕ ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਜਿਹੜੇ ਸਰਹੰਦ ਜਾਂਦੇ ਨੇਗੇ ਟਰੈਕਟਰ ਟਰਾਲੀਆਂ ਲੈ ਕੇ, ਵੀ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੇ ਸ਼ਹੀਦੀ ਦਿਹਾੜੇ 'ਤੇ ਜਾਣਾ ਹੈਗਾ, ਜਾਂਦੇ ਹਾਂ ਜਾਂ ਜਾਂਦੇ ਹੈਗੇ, ਵੀ ਉੱਥੇ ਆਪਾਂ ਨੂੰ ਡੈਕ ਲਾ ਕੇ ਨਹੀਂ ਜਾਣਾ ਚਾਹੀਦਾ। ਜਿਹੜੇ ਉੱਚੀ ਉੱਚੀ ਆਵਾਜ਼ਾਂ 'ਚ ਆਪਾਂ ਡੈਕ ਲਾ ਕੇ ਜਾਂਦੇ ਹਾਂ, ਜਾਂ ਉੱਥੇ ਵੀ ਆਪਾਂ ਖੁੜਦੁੱਲ ਮਚਾਉਂਦੇ ਹਾਂ ਧਾਰਮਿਕ ਸਥਾਨਾਂ 'ਤੇ ਜਾ ਕੇ, ਉਹ ਕੋਈ ਮੇਲੇ ਥੋੜ੍ਹੀ ਨੇਗੇ, ਕੋਈ ਮੇਲਾ ਥੋੜ੍ਹੀ ਹੈਗਾ ਉਹ। ਉਹ ਤਾਂ ਛੋਟੇ ਛੋਟੇ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ ਕੌਮ ਵਾਸਤੇ ਸ਼ਹੀਦੀਆਂ ਪਾ ਗਏ, ਆਪਾਂ ਜਾ ਕੇ ਰੌਲਾ ਰੱਪਾ ਕਰਦੇ ਹਾਂ। ਕੋਈ ਆਪਣੇ ਪਿਛਲੇ ਸਾਲ ਪਿਛਲੇ ਸਮਾਗਮ 'ਚ ਇੱਕ ਸਿੱਖ ਨੌਜਵਾਨ ਮੁੰਡਾ ਵੀ ਪਿੱਛੇ ਮਰ ਗਿਆ ਸੀਗਾ। ਵੀ ਵੀਰੋ, ਮੇਰੀ ਇੱਕ ਬੇਨਤੀ ਹੈਗੀ ਸਾਰੇ ਵੀਰਾਂ ਨੂੰ, ਟਰੈਕਟਰ ਲੈ ਕੇ ਜਾਣ ਵਾਲਿਆਂ ਨੂੰ ਬੇਨਤੀ ਹੈ, ਇਹ ਜਿਹੜੇ ਬੱਸਾਂ 'ਤੇ ਜਾਂਦੇ ਨੇ ਉਹਨਾਂ ਨੂੰ ਨਹੀਂ, ਜਿਹੜੇ ਟਰੈਕਟਰ ਲੈ ਕੇ ਉੱਚੀ ਆਵਾਜ਼ 'ਚ ਡੈਕ ਲਾ ਕੇ ਲੰਘਦੇ ਨੇ, ਉਰੋਂ ਵੀ ਘਰਾਂ ਵਿੱਚ ਦੀ ਵੀ ਲੰਘਦੇ ਨੇ। ਇੱਕ ਤਾਂ ਇਹ ਹੈਗਾ ਵੀ ਉਹ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਕਦੇ ਤੁਸੀਂ ਆਪਦੇ ਪਿੰਡ ਕਦੇ ਗੁਰਦੁਆਰੇ ਮੱਥਾ ਟੇਕਿਆ ਹੈਗਾ? ਉੱਥੇ ਜਾਂਦੇ ਹੋ ਤੁਸੀਂ, ਸਿਰ ਦੇ ਵਾਲ ਕਟਾਏ ਹੋਏ ਨੇ ਤੁਹਾਡੇ, ਵੀ ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਤੁਸੀਂ ਧਾਰਮਿਕ ਸਥਾਨ 'ਤੇ ਜਾ ਕੇ ਇਹ ਕੰਮ ਨਹੀਂ ਕਰਨਾ, ਖੁੜਦੰਬਾਂ ਨਹੀਂ ਮਚਾਉਣੀਆਂ ਹੈਗੀਆਂ। ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਸਾਰਾ ਪਰਿਵਾਰ ਸਿੱਖ ਕੌਮ ਵਾਸਤੇ ਵਾਰਤਾ, ਅਤੇ ਤੁਸੀਂ ਉੱਥੇ ਜਾ ਕੇ ਆਪਣੇ ਮਿੱਟੀ ਪਲੀਤ ਕਰਦੇ ਹੋ, ਆਪਣੇ ਸਿਰ 'ਚ ਸੁਆਹ ਪਾਉਂਦੇ ਹੋ। ਜਦੋਂ ਤੁਸੀਂ ਡੰਡੇ ਪੈਂਦੇ ਨੇਗੇ, ਉਦੋਂ ਨਿਹੰਗ ਸਿੰਘ ਨੇ ਜਿਹੜੇ ਡਾਂਗ ਫੇਰਦੇ ਨੇਗੇ, ਉਹ ਕੋਈ ਵਧੀਆ ਲੱਗਦਾ? ਬਾਕੀ ਇੱਕ ਮੇਰੇ ਵੀਰਾਂ ਨੂੰ ਹੋਰ ਬੇਨਤੀ ਹੈ, ਜਿਹੜੇ ਲੰਗਰ ਲਾਉਂਦੇ ਨੇ, ਦਾਲ ਰੋਟੀ ਤੋਂ ਬਿਨਾਂ ਹੋਰ ਕੋਈ ਲੰਗਰ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹਦਾ ਪਰਿਵਾਰ ਮਾਰਿਆ ਗਿਆ, ਉਹਦੇ ਦੁੱਖ 'ਚ ਆਪਾਂ ਨੂੰ ਉਹਦਾ ਦੁੱਖ ਮਨਾਉਣਾ, ਉਹਦਾ ਸੁੱਖ, ਉਹਦੀਆਂ ਜਲੇਬੀਆਂ ਥੋੜ੍ਹੀ ਉੱਥੇ ਜਾਂ ਕੋਈ ਹੋਰ ਕਿਸੇ ਕਿਸਮ ਦੀ ਮਠਿਆਈਆਂ ਖਾਣ ਦਾ ਕੋਈ ਪ੍ਰੋਗਰਾਮ ਹੈ ਇਹ। ਇਹ ਤਾਂ ਇੱਕ ਸ਼ਹੀਦੀ ਦਿਹਾੜਾ ਹੈਗਾ, ਇਹਦੇ ਵਿੱਚ ਸਿਰਫ ਦਾਲ ਰੋਟੀ ਤੋਂ ਬਿਨਾਂ ਕੋਈ ਲੰਗਰ ਨਹੀਂ ਹੋਰ ਹੋਣਾ ਚਾਹੀਦਾ। ਮੇਰੀ ਇਹੀ ਸਿੱਖ ਸੰਗਤਾਂ ਨੂੰ ਬੇਨਤੀ ਹੈ ਇਹ ਵੀ ਇੱਕ ਤਾਂ ਆਪਾਂ ਨੇ ਉੱਚੀ ਆਵਾਜ਼ 'ਚ ਡੈਕ ਲਾ ਕੇ ਨਹੀਂ ਵਜਾਉਣੇ ਹੈਗੇ ਗੁਰੂ ਸਾਹਿਬ ਦੇ ਬੱਚਿਆਂ ਦੇ ਸ਼ਹੀਦੀ ਦਿਨਾਂ 'ਤੇ, ਅਤੇ ਇੱਕ ਦਾਲ ਫੁਲਕੇ ਤੋਂ ਬਿਨਾਂ ਲੰਗਰ ਨਹੀਂ ਹੋਰ ਕਿਸਮ ਦਾ ਖਾਣਾ, ਚਾਹੇ ਕਿਤੇ ਬਣਦਾ ਹੋਵੇ, ਪਰ ਉਹ ਬਣਾਉਣਾ ਵੀ ਮਨ੍ਹਾ ਹੈਗਾ, ਬਣਾਉਣਾ ਨਹੀਂ ਚਾਹੀਦਾ। ਪਰ ਇਹੀ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਇੱਕ ਵਾਰ ਫੇਰ ਬੇਨਤੀ ਹੈ ਵੀ ਜੇ ਕਿਸੇ ਨੇ ਟਰੈਕਟਰ ਲੈ ਕੇ ਜਾਣਾ, ਉਹਦੇ ਟਰੈਕਟਰ 'ਤੇ ਡੈਕ ਨਹੀਂ ਲੱਗਿਆ ਹੋਣਾ ਚਾਹੀਦਾ, ਉੱਚੀ ਆਵਾਜ਼ 'ਚ ਜਾਂ ਥੋੜ੍ਹੀ ਆਵਾਜ਼ 'ਚ ਵੀ। ਤੁਸੀਂ ਸ਼ਾਂਤਮਈ ਢੰਗ ਨਾਲ ਜਾਓ, ਸ਼ਾਂਤਮਈ ਢੰਗ ਨਾਲ ਮੁੜ ਆਓ। ਨੁਕਸਾਨ ਕਰਦੇ ਹੋ ਉੱਥੇ, ਫਿਰ ਡਾਂਗਾਂ ਖਾਂਦੇ ਹੋ ਨਿਹੰਗ ਸਿੰਘਾਂ ਤੋਂ, ਕੋਈ ਇਹ ਗੱਲ ਦਾ ਫਾਇਦਾ ਨਹੀਂ। ਮੈਂ ਨਿਹੰਗ ਸਿੰਘਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਜੇ ਕੋਈ ਡੈਕ ਲਾ ਕੇ ਉੱਚੀ ਆਵਾਜ਼ 'ਚ ਤੁਹਾਨੂੰ ਵਜਾਉਂਦਾ ਸੁਣਦਾ, ਉਹਦੇ ਡਾਂਗ ਫੇਰ ਦਿਓ।